ਲੈ ਵੀ ਦੋਸਤੋ, ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਪਿੰਡ ਅੜਕਵਾਸ, ਤਹਿਸੀਲ lehra, ਜ਼ਿਲ੍ਹਾ sangrur ਵਿਖੇ ਪਹੁੰਚੇ ਹੋਏ ਹਾਂ,
ਜਿੱਥੇ ਇੱਕ ਮਸ਼ਰੂਮ ਫਾਰਮ ਹੈ, ਬਾਈਆਂ ਨੇ ਤਿਆਰ ਕੀਤਾ ਮਸ਼ਰੂਮ ਫਾਰਮ। ਇਹਨਾਂ ਨੂੰ ਬਾਈ ਨੂੰ ਦੋ ਸਾਲ ਹੋ ਗਏ ਮਸ਼ਰੂਮ ਤਿਆਰ ਕਰੇ ਨੂੰ, ਜੋ ਕਿ ਵਧੀਆ ਪੈਸਾ ਕਮਾ ਰਹੇ ਨੇ। ਆਪਾਂ ਤੁਹਾਨੂੰ ਅੱਜ ਉਹ ਬਾਈ ਨਾਲ ਹੀ ਮਿਲਾਵਾਂਗੇ, ਤੁਹਾਨੂੰ ਮਸ਼ਰੂਮ ਵੀ ਦਿਖਾਵਾਂਗੇ ਵੀ ਕਿਵੇਂ ਤਿਆਰ ਹੁੰਦਾ ਹੈ, ਕਿੰਨਾ ਟਾਈਮ ਲੱਗਦਾ ਹੈ, ਵੀ ਕਿੰਨਾ ਕੁ ਪੈਸਾ ਕਮਾ ਸਕਦੇ ਹਾਂ ਆਪਾਂ। ਵੀ ਬੱਚੇ ਜੋ ਬਾਹਰ ਜਾ ਰਹੇ ਨੇ ਉਹਨਾਂ ਵਾਸਤੇ ਕੀ ਸੇਧ ਦੇ ਰਹੇ ਨੇ। ਜੋ ਬੱਚੇ ਅੱਜ ਕੱਲ੍ਹ ਬਾਹਰ ਜਾ ਰਹੇ ਨੇ ਉਹਨਾਂ ਵਾਸਤੇ ਇੱਕ ਸੇਧ ਹੈ ਕਿ ਬੰਦਾ ਆਪਣੇ ਪੰਜਾਬ 'ਚ ਹੀ ਰਹਿ ਕੇ ਕਿੰਨੇ ਕੁ ਪੈਸੇ ਕਮਾ ਸਕਦਾ ਹੈ, ਕਿੰਨੀ ਕੁ ਮਿਹਨਤ ਕਰਕੇ ਕਿੰਨਾ ਕੁ ਪੈਸਾ ਕਮਾ ਸਕਦਾ ਹੈ। ਆਪਾਂ ਤੁਹਾਨੂੰ ਅੱਜ ਦਿਖਾ ਰਹੇ ਹਾਂ ਵੀ ਮਸ਼ਰੂਮ ਫਾਰਮ ਵਿੱਚ ਆ ਕੇ ਵੀ ਆਪਾਂ ਕਿੰਨਾ ਕੁ ਪੈਸਾ ਕਮਾ ਸਕਦੇ ਹਾਂ, ਜੋ ਕਿ ਅੱਜ ਦੀ ਪੀੜ੍ਹੀ ਲਈ ਜੋ ਬਾਹਰ ਜਾਣ ਲਈ ਬਹੁਤ ਉਤਾਵਲੀ ਹੈ, ਜੋ ਕਿ ਬਾਹਰ ਜਾ ਰਹੇ ਨੇ ਉਹਨਾਂ ਵਾਸਤੇ ਇੱਕ ਸੇਧ ਹੈ ਕਿ ਆਪਾਂ ਆਪਣੇ ਪੰਜਾਬ 'ਚ ਰਹਿ ਕੇ ਖੇਤੀ ਕਰਕੇ ਕਰਕੇ ਵੀ ਉਹ ਬਾਹਰ ਵੀ ਇਹੀ ਕੰਮ ਕਰਦੇ ਨੇ, ਕੋਈ ਕੋਈ ਕੰਮ ਕਰਦਾ, ਕੋਈ ਕਿੱਦਾਂ ਕੰਮ ਕਰਦਾ, ਵੀ ਆਪਣੇ ਪੰਜਾਬ 'ਚ ਰਹਿ ਕੇ ਆਪਾਂ ਇਹ ਕੰਮ ਕਰਕੇ ਆਪਾਂ ਕਿੰਨੇ ਕੁ ਪੈਸੇ ਕਮਾ ਸਕਦੇ ਹਾਂ, ਤੁਹਾਨੂੰ ਦਿਖਾ ਰਹੇ ਹਾਂ ਬਾਈ ਜੀ। ਦੋਸਤੋ, ਅੱਜ ਆਪਾਂ ਬਾਈ ਨਾਲ ਬੁਲਾ ਰਹੇ ਹਾਂ ਵੀ ਜਿਹਨਾਂ ਦਾ ਮਸ਼ਰੂਮ ਫਾਰਮ ਹੈ, ਵੀ ਕਿਵੇਂ ਤਿਆਰ ਹੁੰਦਾ ਹੈ ਤੇ ਕਿਵੇਂ ਇਹ ਪੈਕਟਾਂ ਦੇ ਵਿੱਚ ਕਿਵੇਂ ਖਾਦ ਤਿਆਰ ਹੁੰਦੀ ਹੈ। ਬਾਈ ਤੋਂ ਪੁੱਛਦੇ ਹਾਂ ਵੀ ਕਿਵੇਂ ਇਹ ਤਿਆਰ ਹੁੰਦਾ ਹੈ। ਬਾਈ ਜੀ ਦੱਸੋ ਕਿਵੇਂ ਤਿਆਰ ਹੁੰਦਾ ਬਾਈ ਜੀ ਇਹ?
ਬਾਈ ਜੀ ਆਪਣੇ ਕੋਲੇ ਕੰਪੋਸਟ ਹੁੰਦੀ ਹੈ ਜੀ ਤਿਆਰ ਕੀਤੀ ਹੋਈ ਇਹਦੀ, ਖਾਦ ਬਣਦੀ ਹੈ ਤੂੜੀ ਦੀ ਜੀ।
ਠੀਕ ਹੈ ਜੀ, ਠੀਕ ਹੈ। ਠੀਕ ਹੈ ਜੀ।
ਤੇ ਉਸ ਤੋਂ ਬਾਅਦ ਇਹਦੇ ਵਿੱਚ ਬੀਜ ਰਲਿਆ ਹੁੰਦਾ ਜੀ, ਰਲਾਉਣਾ ਪੈਂਦਾ ਜੀ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਇਹਨੂੰ ਟੈਂਪਰੇਚਰ ਵਧਾਉਣਾ ਪੈਂਦਾ ਜੀ ਇਹਦਾ, ਪੱਚੀ ਡਿਗਰੀ ਤੋਂ ਉੱਪਰ ਕਰਨਾ ਪੈਂਦਾ ਜੀ ਬੀਜ ਚੱਲਣ ਵਾਸਤੇ ਜੀ।
ਠੀਕ ਹੈ ਜੀ, ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਤੇ ਜਦੋਂ ਬੀਜ ਚੱਲ ਪੈਂਦਾ ਜੀ ਤੇ ਉਸ ਤੋਂ ਬਾਅਦ ਲਿਫਾਫਾ ਖੋਲ ਦਿੰਦੇ ਜੀ ਇਹ, ਤੁਹਾਨੂੰ ਦਿਖਾ ਦਿੰਦੇ ਜੀ ਅੰਦਰ ਆ ਕੇ ਲਿਫਾਫਾ।
ਠੀਕ ਹੈ ਜੀ। ਦਿਖਾਓ ਲਓ ਜੀ, ਦਿਖਾਓ।
ਇਹ ਆਪਣਾ ਹੁਣ ਬੀਜ ਚੱਲਿਆ ਹੈ ਜੀ ਇਹ ਚ ਪੱਚੀ ਡਿਗਰੀ ਟੈਂਪਰੇਚਰ ਤੇ ਜੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਖੋਲ ਕੇ ਜਦੋਂ ਆਪਾਂ ਕੇਸਿੰਗ ਕਰ ਦਿੰਦੇ ਜੀ ਫਿਰ ਦੋ ਦੋ ਇੰਚ ਦੀ ਜੀ, ਬਰਾਦੇ ਦੀ ਜੀ, ਰਲਾ ਕੇ ਜੀ।
ਠੀਕ ਹੈ ਜੀ। ਠੀਕ ਹੈ ਜੀ।
ਉਹ ਕੇਸਿੰਗ ਕਰਨ ਤੋਂ ਬਾਅਦ ਜੀ ਟੈਂਪਰੇਚਰ ਇਹਦਾ ਡਾਊਨ ਕਰ ਦਿੰਦੇ ਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਫਿਰ ਆਪਣੇ ਕੋਲੇ ਪੈਂਤੀ ਤੋਂ ਚਾਲੀ ਦਿਨਾਂ ਦੇ ਵਿੱਚ ਵਿੱਚ ਮਸ਼ਰੂਮ ਆਉਣ ਲੱਗ ਜਾਂਦੀ ਜੀ ਇਹਦੀ।
ਠੀਕ ਹੈ, ਠੀਕ ਹੈ ਜੀ। ਬਈ ਇਹ ਆਪਾਂ ਅੰਦਰ ਤੁਹਾਨੂੰ ਅੰਦਰ ਦਿਖਾ ਰਹੇ ਹਾਂ ਵੀ ਇਹ ਕਿੰਨੇ ਦੇ ਬਾਈ ਨੇ ਕਿੰਨੇ ਪੈਕਟ ਕਿੰਨੇ ਤਿਆਰ ਕੀਤੇ ਹੋਏ ਨੇ, ਕਿੰਨੇ ਲਿਫਾਫਿਆਂ ਦੇ ਵਿੱਚ ਪਾਇਆ ਹੋਇਆ ਵੀ ਇਹ ਖਾਦ ਤਿਆਰ ਹੁੰਦੀ ਹੈ।
ਹਾਂਜੀ,
ਇਹਦੇ ਵਿੱਚ ਤੋਂ ਬਾਅਦ ਇਹਦੇ ਵਿੱਚ ਇੱਕ ਇਹਨਾਂ ਦਾ ਬੀਜ ਪੈਂਦਾ ਹੈ ਮਸ਼ਰੂਮ ਦਾ, ਇਹਨਾਂ ਦਾ ਟੈਂਪਰੇਚਰ ਹਾਈ ਰੱਖਣਾ ਪੈਂਦਾ ਹੈ ਕਿ ਬਾਈ ਨੂੰ ਦੋ ਸਾਲ ਹੋ ਗਏ ਬਾਈ ਨੂੰ ਇਹਨਾਂ ਨੂੰ ਕੰਮ ਕਰਦੇ ਨੂੰ। ਇਹਨਾਂ ਦੇ ਪਹਿਲਾਂ ਕੋਲ ਇਹਨਾਂ ਕੋਲ ਚਾਰ ਫਾਰਮ ਸੀ ਬਾਈ ਕੋਲ ਚਾਰ ਫਾਰਮ। ਇਹਨਾਂ ਬਾਈ ਨੇ ਇਹਨਾਂ ਨੇ ਆਪਦਾ ਮਿਹਨਤ ਕਰਕੇ ਨੇ ਛੇ ਫਾਰਮ ਬਣਾ ਲਏ, ਜੋ ਕਿ ਅੱਜ ਕੰਮ ਬਾਈ ਦਾ ਵਧੀਆ ਵੀ ਦੂਰ ਦੂਰ ਤੱਕ ਇਹਨਾਂ ਦਾ ਕੰਮ, ਇਹਨਾਂ ਦਾ ਜਿਹੜਾ ਮਸ਼ਰੂਮ ਆ ਦੂਰ ਦੂਰ ਤੱਕ lehra, ਸੁਨਾਮ, ਚੰਡੀਗੜ੍ਹ, ਪਟਿਆਲਾ, ਲੁਧਿਆਣੇ ਤੱਕ ਇਹਨਾਂ ਦਾ ਬਾਈ ਦਾ ਮਸ਼ਰੂਮ ਜਾਂਦਾ ਹੈ। ਤੁਹਾਨੂੰ ਦਿਖਾ ਰਹੇ ਹਾਂ ਵੀ ਇਹ ਕਿਵੇਂ ਤਿਆਰ ਹੁੰਦਾ ਹੈ, ਵੀ ਇਹਦੇ ਵਿੱਚ ਕਿੰਨਾ ਟਾਈਮ ਲੱਗਦਾ। ਬਾਈ ਨੂੰ ਪੁੱਛਾਂਗੇ। ਬਾਈ ਜੀ, ਬਾਈ ਜੀ ਕਿੰਨਾ ਕੁ ਟਾਈਮ ਲੱਗਦਾ ਇਹਦੇ ਵਿੱਚ?
ਇਹਦੇ ਵਿੱਚ ਜੀ ਆਪਣੀ ਇਹ ਪੰਜ ਕੁ ਮਹੀਨੇ ਦੀ ਖੇਤੀ ਹੈ ਜੀ।
ਅੱਛਾ ਜੀ,
ਤੇ ਬੀਜ ਚੱਲਣ ਤੋਂ ਬਾਅਦ ਜੀ ਇਹ ਪੈਂਤੀ ਤੋਂ ਚਾਲੀ ਦਿਨਾਂ ਵਿੱਚ ਮਸ਼ਰੂਮ ਆਉਣ ਲੱਗ ਜਾਂਦੀ ਹੈ ਜੀ ਇਹ ਤੇ।
ਠੀਕ ਹੈ, ਠੀਕ ਹੈ ਜੀ,
ਤੇ ਫਿਰ ਫਲੈਸ਼ਾਂ ਦੇ ਹਿਸਾਬ ਨਾਲ ਹੌਲੀ ਹੌਲੀ ਮਸ਼ਰੂਮ ਨਿਕਲਦੀ ਜਾਂਦੀ ਹੈ ਜੀ ਆਪਣੀ।
ਠੀਕ ਹੈ, ਠੀਕ ਹੈ। ਵੀ ਕਹਿ ਰਹੇ ਵੀ ਇਹ ਪੈਂਤੀ ਤੋਂ ਚਾਲੀ ਦਿਨ ਦੇ ਬਾਈ ਇਹ ਖੇਤੀ ਹੈ, ਵੀ ਉਸ ਤੋਂ ਬਾਅਦ ਹੀ ਇਹ ਤਿਆਰ ਹੁੰਦਾ ਹੈ। ਵੀ ਇਹ ਵੀ ਕਹਿ ਸਕਦੇ ਹਾਂ ਵੀ ਜਿਹੜਾ ਮਸ਼ਰੂਮ ਹੈ ਵੀ ਅੱਜ ਦੀ ਕਹਿ ਰਹੇ ਹਾਂ ਆਪਾਂ ਅੱਜ ਦੇ ਟਾਈਮ ਦੇ ਵਿੱਚ ਬਹੁਤ ਵਧੀਆ ਖੁਰਾਕ ਹੈ, ਜੋ ਕਿ ਹਰ ਇੱਕ ਬੰਦਾ ਇਹਨੂੰ ਖਾਂਦਾ ਵੀ ਟੇਸਟੀ ਵੀ ਬਹੁਤ ਮੰਨਦਾ। ਇਹ ਬਾਈ ਦੀ ਆਪਦੀ ਖੇਤੀ, ਘਰ ਦੀ ਖੇਤੀ ਹੈ। ਜੋ ਵੀ ਬਾਈ ਕੋਈ ਲੈਣਾ ਚਾਹੁੰਦਾ ਹੋਵੇ, ਬਾਈ ਦਾ ਸੰਪਰਕ ਕਰਕੇ ਇੱਥੇ ਆ ਸਕਦਾ। ਤੁਹਾਨੂੰ ਅਗਲੇ ਸਾਨੂੰ ਸਾਰੇ ਜਿਹੜੇ ਫਾਰਮ ਨੇ ਬਾਈ ਦੇ ਬਣੇ ਹੋਏ, ਤੁਹਾਨੂੰ ਫਾਰਮ ਦਿਖਾ ਰਹੇ ਹਾਂ ਵੀ ਇੱਥੇ ਕਿੰਨੀ ਵੀ ਮਿਹਨਤ ਲੱਗਦੀ ਹੈ, ਵੀ ਕਿੰਨਾ ਕੁ ਟਾਈਮ। ਤੁਹਾਨੂੰ ਹੋਰ ਫਾਰਮ ਦਿਖਾ ਰਹੇ ਹਾਂ ਬਾਈ, ਇਹ ਦਿਖਾ ਰਹੇ ਹਾਂ ਤੁਹਾਨੂੰ ਵੀ ਉਸ ਤੋਂ ਬਾਅਦ ਸਾਨੂੰ ਕਿਵੇਂ ਫਾਰਮ ਕਿਵੇਂ ਬਣਦਾ। ਕੱਟ ਕਰ ਲੈਣੀ।
ਕਿਵੇਂ ਬਾਂਸ ਚੱਕ ਓਏ।
ਲਓ ਜੀ ਬਾਈ ਜੀ, ਹੁਣ ਆਪਾਂ ਦਿਖਾ ਰਹੇ ਵੀ ਇਹਨਾਂ ਦੀ ਇੱਕ ਕੇਸਿੰਗ ਹੁੰਦੀ ਹੈ, ਜੋ ਕਿ ਇਹ ਆਪਾਂ ਨੂੰ ਜੋ ਖਾਦ ਜੋ ਪੈਕਟ ਬਣਿਆ, ਉਸ ਤੋਂ ਬਾਅਦ ਜੋ ਉਹਨਾਂ ਦੇ ਬੀਜ ਬੀਜਿਆ, ਉਸ ਤੋਂ ਬਾਅਦ ਇੱਕ ਕੇਸਿੰਗ ਹੁੰਦੀ ਹੈ। ਉਸ ਨੂੰ ਕੇਸਿੰਗ ਦਿਖਾ ਰਹੇ ਕਿੱਦਾਂ ਬਾਈ ਕਰਦੇ ਨੇ, ਕਿਵੇਂ ਬਾਈ ਹੁੰਦਾ। ਬਾਈ ਦੱਸੋ ਬਾਈ, ਕਿਵੇਂ ਹੁੰਦਾ ਕੇਸਿੰਗ? ਗੱਲ ਬਾਈ ਅੱਜ ਦਿਖਾ ਰਹੇ ਸਾਨੂੰ, ਆਓ ਜੀ।
ਇਹ ਜਿਹੜੀ ਆਪਣੀ ਕੇਸਿੰਗ ਹੈ ਜੀ, ਬੀਜ ਚੱਲਣ ਤੋਂ ਬਾਅਦ ਆਪਣੀ ਦੋ ਦੋ ਇੰਚ ਕੇਸਿੰਗ ਕੀਤੀ ਹੋਈ ਹੈ ਜੀ, ਇਸ ਤੇ ਨਾਰੀਅਲ ਬਰਾਦੇ ਦੀ ਕੀਤੀ ਹੋਈ ਹੈ ਜੀ ਆਪਣੇ ਚ।
ਠੀਕ ਹੈ ਜੀ, ਠੀਕ ਹੈ। ਨਾਰੀਅਲ ਬਰਾਦੇ ਦੀ ਦੋ ਦੋ ਇੰਚ, ਹਾਂਜੀ, ਠੀਕ ਹੈ ਜੀ।
ਬਰਾਦੇ ਦੀ ਦੋ ਦੋ ਇੰਚ ਕੀਤੀ ਹੋਈ ਹੈ ਜੀ।
ਇਹਦਾ ਬੈਨੀਫਿਟ ਬਾਈ ਕੀ ਹੈ ਬਾਈ ਜੀ?
ਇਹ ਪੋਲ ਨਾਰੀਅਲ ਬਰਾਦੇ ਕਰਕੇ ਖੁੰਭ ਆਉਂਦੀ ਜੀ ਉੱਪਰ, ਜਿਹੜਾ ਜਾਲਾ ਹੁੰਦਾ ਜੀ, ਉਹ ਜਾਲੇ ਨੂੰ ਆਪਾਂ ਕਵਰ ਕਰ ਦਿੰਦੇ ਕੇਸਿੰਗ ਨਾਲ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ,
ਤੇ ਉਹ ਤੇ ਕੇਸਿੰਗ ਦੇ ਉੱਤੇ ਆਪਾਂ ਪਾਣੀ ਲਾਈ ਜਾਂਦੇ ਜੀ। ਇਸ ਤੋਂ ਬਾਅਦ ਟੈਂਪਰੇਚਰ ਇਹਦਾ ਡਾਊਨ ਕਰ ਦਿੰਦੇ ਜੀ ਖੁੰਭ ਵਾਸਤੇ।
ਠੀਕ ਹੈ ਜੀ, ਠੀਕ ਹੈ ਜੀ। ਪਹਿਲਾਂ ਉਹ ਹਾਈ ਕਰਦੇ ਆ, ਫਿਰ ਡਾਊਨ ਕਰਦੇ ਆ।
ਫਿਰ ਹੁਣ ਪੰਦਰਾਂ ਡਿਗਰੀ, ਚੌਦਾਂ ਡਿਗਰੀ ਆਹ ਕੁਛ ਕਰਦੇ ਜੀ ਇਹਦਾ ਹੁਣ ਖੁੰਭ ਲਿਆਉਣ ਵਾਸਤੇ ਜੀ।
ਠੀਕ ਹੈ ਜੀ, ਠੀਕ ਹੈ, ਹੁੰਬ ਲਿਆਉਣ ਵਾਸਤੇ ਜੀ।
ਹੁਣ ਇਹਦੇ ਵਿੱਚ ਪਿਨਿੰਗ ਪਿਨਿੰਗ ਜੀ ਬਣਨ ਲੱਗ ਗਈ ਆ ਮਸ਼ਰੂਮ ਥੱਲੇ।
ਠੀਕ ਹੈ ਜੀ। ਆਹ ਦੇਖੋ, ਦਿਖਾ ਰਿਹਾ ਤੁਹਾਨੂੰ ਵੀ ਇਸ ਤੋਂ ਬਾਅਦ ਇਹ ਨਾ ਜੀ ਜੋ ਮਸ਼ਰੂਮ ਹੈ ਵੀ ਇਹਦੀ ਉਗਣਾ ਤਿਆਰ ਹੋ ਰਿਹਾ ਇਹਦੇ ਵਿੱਚ। ਦਿਖਾ ਰਿਹਾ ਵੀ ਇਹ ਦਿਖਾ ਉੱਗ, ਦੇਖੋ ਦਿਖਾ ਰਹੇ ਹਾਂ ਇਹ ਮਸ਼ਰੂਮ ਦੀ ਖੇਤੀ ਕਰ ਰਹੇ ਨੇ।
ਹੋਰ ਵੀ।
ਵੀ ਜਿਹੜੇ ਪੈਕਟ ਬਣੇ ਹੋਏ ਨਾ ਜਿਹੜੇ, ਆ ਦੇਖੋ ਰਹੇ ਉਹਨਾਂ ਦੇ ਇਹ ਕੇਸਿੰਗ ਹੋ ਰਹੀ ਹੈ।
ਆਹ ਦੇਖੋ ਜੀ, ਆਹ ਦਿਖਾ ਦਿਓ ਬਾਈ ਜੀ।
ਆਹ ਦੇਖੋ, ਤੁਹਾਨੂੰ ਵੀ ਉੱਗਣੇ ਸ਼ੁਰੂ ਹੋ ਗਏ, ਤੁਹਾਨੂੰ ਦਿਖਾ ਰਹੇ ਹਾਂ ਇੱਥੋਂ ਵੀ ਉੱਗਣੇ ਸ਼ੁਰੂ ਹੋ ਗਏ। ਵੀ ਦੇਖੋ ਵੀ ਉੱਗਣੇ ਸ਼ੁਰੂ ਹੋ ਗਏ।
ਆਹ ਵੀ ਹੋ ਗਈ ਦੁੱਗਣੀ ਇੱਥੋਂ। ਇਹ ਪਿਨਿੰਗ ਹੁੰਦੀ ਹੈ ਜੀ ਆਪਣੀ ਇਹ।
ਆ ਚੈੱਕ ਕਰੋ, ਦੇਖੋ ਵੀ ਆ ਉੱਗਣੇ ਸ਼ੁਰੂ ਹੋ ਗਏ। ਆ ਦਿਖਾ ਰਿਹਾ ਤੁਹਾਨੂੰ ਵੀ ਇਹ ਦੋ ਦੋ ਇੰਚ ਇਹਨਾਂ ਦੀ ਇੱਕ ਨਾਰੀਅਲ ਬਰਾਦੇ ਦੀ ਨਾ ਕੇਸਿੰਗ ਕੀਤੀ ਹੁੰਦੀ ਹੈ, ਵੀ ਉਸ ਦੇ ਨਾਲ ਹੀ ਟੈਂਪਰੇਚਰ ਡਾਊਨ ਹੁੰਦਾ ਹੈ, ਉਸ ਤੋਂ ਬਾਅਦ ਹੀ ਇਹ ਉੱਗਣਾ ਤਿਆਰ ਹੁੰਦੇ ਨੇ। ਦਿਖਾ ਰਹੇ ਹਾਂ ਅੱਜ ਵੀ ਬਾਈ ਦੇ ਮਸ਼ਰੂਮ ਫਾਰਮ ਤੇ ਆਏ ਆ। ਵੀ ਦੇਖੋ, ਆ ਦੇਖੋ, ਦਿਖਾ ਰਹੇ ਹਾਂ ਤੁਹਾਨੂੰ ਵੀ ਇੱਥੇ ਆਓ, ਦੇਖੋ ਇਹ ਉੱਗਣਾ ਤਿਆਰ ਹੋ ਰਿਹਾ। ਵੀ ਇਸ ਤਰ੍ਹਾਂ ਦੀ ਵੀ ਮਸ਼ਰੂਮ ਕੇਸਿੰਗ ਕਰਨ ਤੋਂ ਬਾਅਦ ਹੀ ਇਹ ਉੱਗਦੇ ਨੇ, ਜੋ ਕਿ ਅੱਜ ਕੱਲ੍ਹ ਇਹਨਾਂ ਦਾ ਬਾਜ਼ਾਰ ਵਿੱਚ ਬਹੁਤ ਰੇਟ ਹੋਇਆ ਹੋਇਆ ਵੀ ਇਹਨਾਂ ਦਾ ਰੇਟ ਮਸ਼ਰੂਮ ਦਾ। ਵੀ ਆਪਾਂ ਨੂੰ ਲੋਕਾਂ ਨੂੰ ਸੇਧ ਦੇ ਰਹੇ ਹਾਂ ਵੀ ਜੋ ਬਾਹਰ ਜਾਂਦੇ ਨੇ ਸਟੂਡੈਂਟ, ਕੋਈ ਬਾਹਰ ਜਾਂਦਾ ਕਿ ਬਾਹਰ ਉੱਥੇ ਵੀ ਜਾ ਕੇ ਖੇਤੀ ਕਰਨੀ, ਉੱਥੇ ਵੀ ਬੇਰ ਤੋੜਨੇ ਜਾਂ ਕੋਈ ਟਰਾਲਾ ਚਲਾਉਣਾ, ਕੁਛ ਵੀ ਕਰਨਾ, ਵੀ ਆਪਾਂ ਆਪਣੇ ਪੰਜਾਬ 'ਚ ਰਹਿ ਕੇ ਵੀ ਆਪਾਂ ਇਸ ਦੀ ਖੇਤੀ ਕਰਕੇ ਆਪਾਂ ਕਿੰਨੇ ਪੈਸੇ ਕਮਾ ਸਕਦੇ ਹਾਂ। ਵੀ ਬਹੁਤ ਵਧੀਆ ਧੰਦਾ ਇਹ, ਬਹੁਤ ਵਧੀਆ ਕੰਮ ਹੈ। ਆਪਣੇ ਪੰਜਾਬ 'ਚ ਹੀ ਕੰਮ ਕਰਕੇ ਦੇਖੋ ਵੀ ਆਪਣੀ ਜਿਹੜੀ ਖੇਤੀ ਹੈ ਵੀ ਬਹੁਤ ਵਧੀਆ ਲਾਹੇਵੰਦ ਖੇਤੀ ਹੈ। ਵੀ ਆਪਾਂ ਆਪਣੇ ਪੰਜਾਬ 'ਚ ਹੀ ਖੇਤੀ ਕਰੋ ਤੇ ਬਾਹਰ ਜਾਣ ਦਾ ਜਿਹੜਾ ਉਹ ਚਾਅ ਉਹ ਘਟਾਓ। ਵੀ ਆਪਾਂ ਨੂੰ ਕਹਿ ਰਹੇ ਹਾਂ ਵੀ ਜੋ ਸਟੂਡੈਂਟ ਜਾ ਰਹੇ ਨੇ, ਜੋ ਬੱਚੇ ਜਾ ਰਹੇ ਨੇ, ਵੀ ਆਪਣੇ ਪੰਜਾਬ 'ਚ ਰਹਿ ਕੇ ਖੇਤੀ ਕਰੋ। ਇਹ ਬਾਈ ਖੇਤੀ ਕਰ ਰਹੇ ਨੇ, ਤੁਹਾਨੂੰ ਦਿਖਾ ਰਹੇ ਵੀ ਵੀ ਵਧੀਆ ਪੈਸੇ ਕਮਾ ਰਹੇ ਨੇ ਇਹ। ਦਿਖਾ ਰਹੇ ਹਾਂ ਜੋ ਕਿ ਆਪਾਂ ਸਾਰੇ ਫਾਰਮ ਦੀ ਆਪਾਂ ਜੋ ਵੀਡੀਓ ਤੁਹਾਨੂੰ ਬਣਾ ਕੇ ਤੁਹਾਨੂੰ ਦਿਖਾਵਾਂਗੇ। ਵੀ ਅਜੇ ਤਾਂ ਵੀ ਇਹ ਦੇਖੋ ਸਾਰਾ ਹੀ ਕਰੋ।
ਦੇਖੋ, ਫੜਾ ਬਣੀ ਹੋਈ ਨੇ, ਤਿੰਨ ਲਾਈਨਾਂ ਬਣੀ ਹੋਈਆਂ ਨੇ, ਇਹਦੇ ਉੱਤੇ ਪੈਕਟ ਧਰੇ ਹੋਏ ਨੇ। ਦਿਖਾ ਰਹੇ ਹਾਂ ਵੀ ਇਹ ਉਸ ਤੋਂ ਬਾਅਦ ਹੀ ਇਹ ਕੰਮ ਇਹਨਾਂ ਦਾ ਤਿਆਰ ਹੁੰਦਾ ਹੈ, ਜੋ ਕਿ ਸਭ ਤੋਂ ਇਹ ਸੈਕਿੰਡ ਕੰਮ ਹੈ। ਪਹਿਲਾਂ ਚ ਲਿਫਾਫੇ ਦੇ ਵਿੱਚ ਤਿਆਰ ਹੁੰਦਾ, ਉਸ ਤੋਂ ਬਾਅਦ ਇਹਨਾਂ ਦੀ ਕੇਸਿੰਗ ਹੁੰਦੀ ਹੈ, ਉਸ ਤੋਂ ਬਾਅਦ ਹੀ ਇਹ ਇਹਨਾਂ ਦਾ ਜੋ ਉਗਦੇ ਨੇ, ਉਸ ਤੋਂ ਬਾਅਦ ਹੀ ਉਗਦੇ ਨੇ। ਦਿਖਾ ਰਹੇ ਹਾਂ, ਆਓ ਜੀ। ਲਓ ਜੀ, ਹੁਣ ਮਸ਼ਰੂਮ ਜੋ ਤਿਆਰ ਹੋ ਗਏ, ਤੁਹਾਨੂੰ ਦਿਖਾ ਰਹੇ ਵੀ ਮਸ਼ਰੂਮ ਤਿਆਰ ਹੋ ਕੇ ਹੁਣ ਉਸ ਤੋਂ ਬਾਅਦ ਕੱਢਣਗੇ, ਵੀ ਇਸ ਤਰ੍ਹਾਂ ਕਿੱਦਾਂ ਪੈਕਿੰਗ ਹੁੰਦੀ ਹੈ, ਵੀ ਕਿਸ ਤਰ੍ਹਾਂ ਕੱਢਦੇ ਨੇ, ਵੀ ਇਹਦਾ ਕਿੰਨਾ ਕੁ ਟਾਈਮ ਲੱਗਿਆ ਬਾਈ ਨੂੰ, ਉਹ ਵੀ ਦੱਸਾਂਗੇ ਬਾਈ ਨਾ। ਆਓ ਜੀ, ਦਿਖਾ ਰਹੇ ਹਾਂ ਤੁਹਾਨੂੰ। ਦੇਖੋ ਵੀ ਇਹ ਤਿਆਰ ਹੋ ਚੁੱਕੇ ਨੇ, ਜੋ ਕਿ ਮਸ਼ਰੂਮ ਤਿਆਰ ਹੋ ਚੁੱਕੇ ਨੇ। ਉਸ ਤੋਂ ਬਾਅਦ ਇਹ ਵਰਕਰ ਰੱਖੇ ਹੋਏ ਨੇ ਜੋ ਉਹਨੂੰ ਕੱਢ ਕੇ ਇਹਨੂੰ ਤਿਆਰ ਕਰਕੇ ਪੈਕਟਾਂ 'ਚ ਤਿਆਰ ਕਰਕੇ ਦਿੰਦੇ ਨੇ। ਉਸ ਤੋਂ ਬਾਅਦ ਜੋ ਇਹਨਾਂ ਦਾ ਜਿਹੜਾ ਮਸ਼ਰੂਮ ਹੈ ਬਹੁਤ ਦੂਰ ਦੂਰ ਤੱਕ ਜਾਂਦਾ ਹੈ। ਦਿਖਾ ਰਹੇ ਵੀ ਤਿਆਰ ਹੈ ਸਾਰਾ ਮਸ਼ਰੂਮ। ਤਾਂ ਦੇਖੋ, ਇਹ ਤਿਆਰ ਹੈ, ਇਹਨਾਂ ਦੀ ਕਟਿੰਗ ਕਰਨੀ ਹੁਣ ਸ਼ੁਰੂ ਹੋ ਗਈ, ਵੀ ਇਹ ਕੱਢਣਗੇ ਹੁਣ ਇਹਨਾਂ ਨੂੰ। ਉਸ ਤੋਂ ਬਾਅਦ ਇਹਨੇ ਪੈਕਟਾਂ ਦੇ ਵਿੱਚ ਪੈਕ ਹੋਣਗੇ। ਜੋ ਇਹਨਾਂ ਦੀ ਆਪਦੀ ਖੇਤੀ ਹੈ ਬਈ, ਇਹਨਾਂ ਦਾ ਆਪਦਾ ਹੀ ਕੰਮ ਹੈ, ਆਪਦਾ ਹੱਥੀਂ ਤਿਆਰ ਕੀਤਾ ਹੋਇਆ ਹੈ। ਇਹ ਸਾਰਾ ਤਿਆਰ ਹੋ ਚੁੱਕਾ ਹੈ, ਦਿਖਾ ਰਹੇ ਹਾਂ ਜੋ ਇਹ ਸਾਰਾ ਤਿਆਰ ਹੋ ਚੁੱਕਿਆ ਹੈ ਜੀ। ਬਈ ਇਹ ਤਾਂ ਆਪ ਆਪ ਹੱਥੀਂ ਤਿਆਰ ਕਰਦੇ ਹੋ ਸਾਰਾ ਕੁਝ ਬਾਈ। ਇਹ ਜਿਹੜੀ ਆਹ ਚੀਜ਼, ਆਹ ਬਰਾਦਾ ਵਗੈਰਾ ਤੁਸੀਂ ਕਿੱਥੋਂ ਮੰਗਾਉਂਦੇ ਹੋ ਬਾਈ? ਇਹ ਜਿਹੜੀ ਚੀਜ਼ ਬਣੀ ਹੋਈ ਹੈ, ਇਹ ਕਿੱਥੋਂ ਮੰਗਾਉਂਦੇ ਹੋ ਤੁਸੀਂ? ਇਹ ਕਿੱਥੋਂ ਤਿਆਰ ਬ- ਲੈ ਕੇ ਆਉਂਦੇ ਤੁਸੀਂ ਜਿਹੜਾ ਚੀਜ਼ ਇਹ ਧਰੀ ਹੋਈ ਇਹਦੇ ਵਿੱਚ?
ਇਹ ਚੰਡੀਗੜ੍ਹ ਤੋਂ ਹੀ ਆਪਣਾ।
ਅੱਛਾ, ਚੰਡੀਗੜ੍ਹ ਤੋਂ ਲੈ ਕੇ ਆਉਂਦੇ ਹੋ।
ਹਾਂਜੀ ਹਾਂ।
ਜਿਹੜਾ ਮਸ਼ਰੂਮ ਦਾ ਜਿਹੜਾ ਬੀਜ ਹੈ ਬਾਈ, ਜਿਹੜਾ ਫਾਰ ਇਹ ਹੈ, ਕਿੱਥੋਂ ਕਿੱਥੋਂ ਲੈ ਕੇ ਆਉਂਦੇ ਹੋ ਤੁਸੀਂ?
ਇਹ ਮਸ਼ਰੂਮ
ਹਾਂਜੀ, ਕਿੱਥੋਂ ਆਉਂਦਾ ਜੀ? ਹਿਸਾਰ ਤੋਂ।
ਹਿਸਾਰ ਤੋਂ ਆਉਂਦਾ ਜੀ ਆਪਣਾ।
ਹਿਸਾਰ ਤੋਂ ਆਉਂਦਾ ਹੈ, ਠੀਕ ਹੈ। ਹਿਸਾਰ ਤੋਂ ਆ ਕੇ ਮਤਲਬ ਉਸ ਤੋਂ ਬਾਅਦ ਇਹ ਤਿਆਰ ਹੁੰਦਾ ਇਹ। ਠੀਕ ਹੈ ਜੀ। ਜੀ ਤੁਹਾਨੂੰ ਦਿਖਾ ਰਹੇ ਹਾਂ ਵੀ ਆਪਾਂ ਉਸ ਪੈਕਟਾਂ ਚੋਂ ਕੱਢਣ ਤੋਂ ਬਾਅਦ ਇਹਨਾਂ ਦੀ ਕਿੱਦਾਂ ਪੈਕਿੰਗ ਹੁੰਦੀ ਹੈ, ਵੀ ਕਿਵੇਂ ਹੁੰਦਾ ਹੈ। ਦਿਖਾ ਰਹੇ ਹਾਂ ਤੁਹਾਨੂੰ ਕਿੱਦਾਂ ਇਹਨੂੰ ਤਿਆਰ ਕੀਤਾ ਜਾਂਦਾ, ਵੀ ਕਿੱਦਾਂ ਇਹਨੂੰ ਕੱਢ ਕੇ ਉਸ ਤੋਂ ਬਾਅਦ ਇਹਨੀ ਕਿੰਨੀ ਪੈਕਿੰਗ ਦਿਖਾ ਰਹੇ ਹਾਂ ਤੁਹਾਨੂੰ। ਬਾਈ ਜੀ, ਹੁਣ ਇਹਨੂੰ ਪੈਕ ਪੈਕਿੰਗ ਕਰੋ ਨਾ ਤੁਸੀਂ, ਪੈਕਿੰਗ ਕਰੋਗੇ ਹੁਣ?
ਹਾਂਜੀ ਬਾਈ ਜੀ, ਦੁਬਾਰਾ ਇਹਨੂੰ ਵਾਸ਼ ਕਰਕੇ ਜੀ ਤੇ ਦੋ ਸੌ ਗ੍ਰਾਮ ਦੀ ਪੈਕਿੰਗ ਕਰਾਂਗੇ ਜੀ ਨੇ ਥੈਲੀ 'ਚ ਜੀ।
ਅੱਛਾ ਅੱਛਾ। ਇਹ ਬਾਈ ਦੋ ਸੌ ਗ੍ਰਾਮ ਦੀ ਪੈਕਿੰਗ ਫਿਰ ਤੁਸੀਂ ਕਿੰਨੇ ਰੁਪਏ ਦੀ ਵੇਚਦੇ ਹੋ ਤੁਸੀਂ ਉੱਥੇ?
ਸਾਡੀ ਬਾਈ ਜੀ ਕਿਲੋ ਦੇ ਹਿਸਾਬ ਤੇ ਜਾਂਦੀ ਹੈ ਜੀ।
ਅੱਛਾ, ਠੀਕ ਹੈ ਜੀ,
ਅੱਗੇ ਦੁਕਾਨਦਾਰ ਵੇਚਦੇ ਨੇ ਜੀ ਦੋ ਸੌ ਗ੍ਰਾਮ ਦੀ ਥੈਲੀ ਤੇ ਜੀ।
Okay okay okay. ਆਹ ਦੇਖੋ ਦੋਸਤੋ, ਤੁਹਾਨੂੰ ਦਿਖਾ ਰਹੇ ਹਾਂ ਵੀ ਜੋ ਮਸ਼ਰੂਮ ਹੈ, ਵੀ ਆਪਣੇ ਇੱਥੇ ਪੰਜਾਬ 'ਚ ਰਹਿ ਕੇ ਖੇਤੀ ਕਰਕੇ ਆਪਾਂ ਪੰਜਾਬ 'ਚ ਰਹਿ ਕੇ ਵੀ ਪੈਸਾ ਕਮਾ ਸਕਦੇ ਹਾਂ, ਜੋ ਕਿ ਆਪਾਂ ਇੱਦਾਂ ਇਹਨਾਂ ਨੂੰ ਕੱਟ ਕੇ ਇਹਨਾਂ ਦੀ ਪੈਕਿੰਗ ਹੋ ਗਈ ਹੁਣ ਵੀ, ਜੋ ਕਿ ਬਹੁਤ ਵਧੀਆ ਕੰਮ ਹੈ ਬਾਈ ਦਾ, ਵੀ ਦੋ ਸਾਲਾਂ ਤੋਂ ਕੰਮ ਕਰ ਰਿਹਾ, ਬਾਹਰ ਜਾਣ ਦੀ ਬਜਾਏ ਇੱਛਾ ਨਾ ਰੱਖ ਕੇ ਆਪਣੇ ਪੰਜਾਬ 'ਚ ਰਹਿ ਕੇ ਕੰਮ ਕਰਦਾ ਬਾਈ ਜੀ। ਨਹੀਂ ਦਿਖਾ ਰਹੇ ਹਾਂ ਵੀ ਇਹ ਵਾਸ਼ ਕਰਨ ਤੋਂ ਬਾਅਦ ਵੀ ਕਿੱਦਾਂ ਪੈਕ ਹੁੰਦੇ ਨੇ, ਵੀ ਕਿੱਦਾਂ ਉਸ ਤੋਂ ਬਾਅਦ ਅੱਗੇ ਮੰਡੀਕਰਨ ਦਾ ਕਿਵੇਂ ਹੁੰਦਾ। ਤੁਹਾਨੂੰ ਦਿਖਾ ਰਹੇ ਹਾਂ ਵੀ ਇਹ ਕਿੱਦਾਂ ਪੈਕ ਕਰਨ ਤੋਂ ਬਾਅਦ। ਆਹ ਦੇਖੋ ਜੀ, ਟਰੇਆਂ ਪਈਆਂ ਨੇ ਜੋ ਸਾਰੇ ਮਸ਼ਰੂਮ ਨੇ, ਜੋ ਕਿ ਵਾਸ਼ ਕਰਨ ਤੋਂ ਬਾਅਦ ਇਹਨਾਂ ਦੀ ਉਸ ਤੋਂ ਬਾਅਦ ਇਹ ਪੈਕ ਹੁੰਦੇ ਨੇ, ਜੋ ਕਿ ਸਾਫ਼ ਸੁਥਰੇ ਬਹੁਤ ਵਧੀਆ ਇਹਨਾਂ ਦਾ ਸ਼ੁੱਧ ਮਸ਼ਰੂਮ ਨੇ।
ਵੀ ਸਾਫ ਸੁਥਰੇ ਢੰਗ ਨਾਲ ਬਾਈ ਇਹ ਪੈਕ ਕਰਦੇ ਨੇ। ਇਹ ਤਾਂ ਕੋਈ ਨਹੀਂ ਵੀ ਕੋਈ ਖਲਾਰਾ ਨਹੀਂ ਹੈਗਾ। ਦੇਖੋ, ਵਧੀਆ ਸਾਫ ਸਾਫ ਪਾਣੀ ਨਾਲ ਧੋਂਦੇ ਨੇ। ਵੀ ਜੇ ਕਿਸੇ ਬਾਈ ਨੇ ਮਸ਼ਰੂਮ ਲੈਣੇ ਨੇ, ਸਿੱਧਾ ਬਾਈਆਂ ਕੋਲ ਸੰਪਰਕ ਕਰਕੇ ਵੀ ਆ ਕੇ ਲੈ ਸਕਦਾ ਹੈ। ਯਾਨੀ ਵੀ ਜੋ ਇਹ ਮੰਡੀਕਰਨ ਕਰਦੇ ਨੇ, ਜੇ ਕਿਸੇ ਨੇ ਬਾਈ ਨੇ ਵੇਚਣ ਵਾਸਤੇ ਲੈਣੇ ਨੇ, ਉਹ ਇੱਥੇ ਆ ਕੇ ਸਿੱਧਾ ਵੀ ਆਪਣੇ ਮਸ਼ਰੂਮ ਲੈ ਸਕਦੇ ਨੇ। ਬਾਈਆਂ ਦਾ ਸੰਪਰਕ ਨੰਬਰ ਵੀ ਤੁਹਾਨੂੰ ਐਡ ਕਰਕੇ ਦੱਸਾਂਗੇ ਵੀ ਕੀ ਹੈ। ਦੇਖੋ, ਬਾਈ ਦੀ ਦੋ ਸੌ ਗ੍ਰਾਮ ਦੀ ਥੈਲੀ ਹੈ, ਜੋ ਕਿ ਮੰਡੀਕਰਨ ਤੋਂ ਬਾਅਦ ਵੇਚਦੇ ਨੇ ਬਾਈ। ਇਹ ਕਿਲੋਆਂ ਦੇ ਹਿਸਾਬ ਨਾਲ ਵੇਚਦੇ ਨੇ। ਜੇ ਬਾਈ ਤੁਸੀਂ ਆਓਗੇ ਇੱਥੇ, ਤੁਹਾਨੂੰ ਕਿਲੋਆਂ ਦੇ ਹਿਸਾਬ ਨਾਲ ਮਿਲਣਗੇ ਤੇ ਦੋ ਸੌ ਗ੍ਰਾਮ ਦੇ ਹਿਸਾਬ ਨਾਲ ਹੀ ਮਿਲਣਗੇ। ਇਹ ਬਾਈ ਅਲੱਗ-ਅਲੱਗ ਰੇਟ ਨੇ, ਤੁਹਾਨੂੰ ਇੱਥੇ ਦੱਸ ਸਕਦੇ ਨੇ ਵੀ ਵੀ ਇਦਾਂ ਪੈਕਿੰਗ ਕਰਨ ਤੋਂ ਬਾਅਦ ਇਹ ਅੱਗੇ ਇਹਨਾਂ ਦਾ ਮੰਡੀਕਰਨ ਹੁੰਦਾ ਹੈ। ਆਪਾਂ ਬਾਹਰ ਖੜ ਕੇ ਗੱਲ ਕਰਦੇ ਹਾਂ ਵੀ ਇਹ 'ਚ ਕਿੰਨਾ ਕੁ ਟਾਈਮ ਲੱਗਦਾ, ਕਿ ਕਿੰਨੀ ਕੁ ਮਿਹਨਤ ਵੀ ਕਿੰਨਾ ਕੁ ਮੁਨਾਫਾ ਹੋਵੇ ਇਹਨੂੰ ਬਾਈ ਨੂੰ। ਲਓ ਜੀ ਬਾਈ, ਹੁਣ ਦੱਸਦੇ ਵੀ ਤੁਸੀਂ ਪਹਿਲਾਂ ਕਦੋਂ, ਕਿੰਨਾ ਟਾਈਮ ਹੋ ਗਿਆ ਬਾਈ ਤਿਆਰ ਕੀਤੇ ਤੁਸੀਂ ਇਹਨਾਂ ਨੂੰ, ਕਦੋਂ ਬਣਾਈ ਸੀ ਇਹ?
ਅਸੀਂ ਜੀ ਪਿਛਲੇ ਸਾਲ ਕੀਤਾ ਸੀ ਜੀ ਇਹ।
ਅੱਛਾ ਜੀ।
ਪਿਛਲੇ ਸਾਲ ਸਾਰੇ ਅਸੀਂ ਲਾਏ ਸੀ ਜੀ ਚਾਰ ਸ਼ੈੱਡ, ਤੇ ਸਾਨੂੰ ਪ੍ਰੋਫਿਟ ਵੀ ਹੋਇਆ ਜੀ, ਤੇ ਕੁਝ ਕੁ ਇਨਵੈਸਟ ਕਰਕੇ ਜੀ ਅਸੀਂ ਇਸ ਵਾਰ ਕੰਮ ਵਧਾ ਲਿਆ ਜੀ।
ਠੀਕ ਹੈ ਜੀ, ਠੀਕ ਹੈ। ਠੀਕ ਹੈ ਜੀ।
ਇਹ ਅਸੀਂ ਛੇ ਸ਼ੈੱਡ ਕਰਤੇ ਜੀ, ਤਾਂ ਹੀ ਵਧਾਇਆ ਜੀ, ਛੇ ਕਰ ਲਏ ਜੀ।
ਠੀਕ ਹੈ, ਠੀਕ ਹੈ ਜੀ। ਮਤਲਬ ਜੇ ਤੁਹਾਨੂੰ ਪ੍ਰੋਫਿਟ ਤਾਂ ਤੁਸੀਂ ਕੰਮ ਵਧਾਇਆ, ਪਹਿਲਾਂ ਤੁਹਾਡੇ ਕੋਲ ਚਾਰ ਸੀ, ਹੁਣ ਛੇ ਕਰਨੇ। ਹੁਣ ਤੁਸੀਂ ਜਿਹੜੇ ਬੱਚੇ ਬਾਹਰ ਜਾਂਦੇ ਬਾਰੇ ਕੀ ਸੇਧ ਦੇਣਾ ਸੇਧ ਦੇਣਾ ਚਾਹੁੰਦੇ ਹੋ ਵੀ ਆਪਾਂ ਨੂੰ ਇੱਥੇ ਪੰਜਾਬ 'ਚ ਰਹਿ ਕੇ ਕੰਮ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ?
ਹਾਂ, ਮੈਂ ਤਾਂ ਇੱਕ ਗੱਲ ਕਹਿਣਾ ਜੀ ਵੀ ਆਪਾਂ ਜਿਹੜਾ ਪੈਸਾ ਆਪਾਂ ਬਾਹਰ ਦੇ ਰਹੇ ਹਾਂ ਕੰਟਰੀਆਂ ਨੂੰ, ਆਪਦੇ ਘਰ ਜ਼ਮੀਨਾਂ ਵੇਚੋ, ਕੁਛ ਕਰੋ ਜੀ, ਬੁਰੇ ਹਾਲ ਜੀ, ਆਪਦਾ ਕੁਛ ਕੁ ਪੈਸਾ ਕੱਢ ਕੇ ਜੀ ਇੱਥੇ ਇਨਵੈਸਟ ਕਰ ਲਓ ਜੀ।
ਠੀਕ ਹੈ ਜੀ, ਠੀਕ ਹੈ। ਹਾਂਜੀ ਹਾਂਜੀ। ਹਾਂ, ਇਹ ਬਹੁਤ ਵਧੀਆ ਗੱਲ ਹੈ ਬਈ। ਇਹ ਜਿਹੜੇ ਬੱਚੇ ਬਾਹਰ ਉਹਨਾਂ ਵਾਸਤੇ ਬਹੁਤ ਵਧੀਆ ਗੱਲ ਹੈ ਵੀ ਘੱਟੋ ਘੱਟ ਵੀਹ ਪੱਚੀ ਤੀਹ ਲੱਖ ਰੁਪਏ ਬਾਹਰ ਜਾਣ ਵਾਸਤੇ ਦਿੰਦੇ ਨੇ। ਜੇ ਕੋਈ ਆਪਣਾ ਪੰਜ ਦਸ ਲੱਖ ਰੁਪਏ ਪੰਜਾਬ 'ਚ ਲਾ ਕੇ ਆਪਣਾ ਕੰਮ ਚਾਲੂ ਕਰਨ, ਉਹ ਕਿਤੇ ਵੀ ਨਹੀਂ ਜਾਂਦਾ ਵੀ ਆਪਾਂ ਕੰਮ ਨਾ ਕਰੀਏ। ਮੰਨ ਲਓ ਆਪਾਂ ਜਿਹੜੇ ਕੋਈ ਵੱਡੇ ਘਰਾਣੇ ਨੇ ਵੀ ਉਹ ਵੀ ਜਿਹੜੇ ਉਹ ਮਿਹਨਤ ਦਾ ਮੁੱਲ ਨਹੀਂ ਦਿੰਦੇ, ਪਰ ਆਪਾਂ ਆਪਣੀ ਮਿਹਨਤ ਕਰਕੇ ਆਪਾਂ ਆਪਦਾ ਮੁੱਲ ਲੈ ਸਕਦੇ ਹਾਂ। ਵੀ ਕਹਿ ਸਕਦੇ ਕੋਈ ਵੀ ਕੰਮ ਹੈ, ਜੋ ਕੋਈ ਮਿਹਨਤ ਕਰਨਾ ਉਹ ਕੰਮ ਵਿੱਚ ਆਪਾਂ ਨੂੰ ਮਿਲਦੀ ਹੈ। ਜਿਹੜੀ ਗੱਲ ਮੰਨ ਲਓ ਆਪਣੀ ਸਰਕਾਰਾਂ ਮਾੜੀਆਂ ਨੇ, ਉਹ ਆਪਾਂ ਨੂੰ ਜੋ ਕੀਮਤੀ ਮਿਲਦਾ ਉਹ ਆਪਾਂ ਨੂੰ ਰੇਟ ਨਹੀਂ ਦਿੰਦੀਆਂ, ਪਰ ਆਪਾਂ ਖੁਦ ਲੜ ਕੇ ਸੈਲਫ ਕੁਝ ਕਰਕੇ ਇਹ ਆਪਾਂ ਕੁਝ ਕਰ ਸਕਦੇ ਹਾਂ, ਕੁਝ ਵੀ ਕਰ ਸਕਦੇ ਹਾਂ। ਵੀ ਬਾਹਰਲੇ ਦੇਸ਼ ਵੀ ਜਿਹੜੇ ਗਏ ਨੇ ਉਹ ਬੱਚੇ, ਉਹ ਵੀ ਮਿਹਨਤ ਕਰਦੇ ਨੇ, ਕੁਛ ਤਾਂ ਕਰਦੇ ਨੇ ਤਾਂ ਹੀ ਇੰਨਾ ਕੁਛ। ਪਰ ਅੱਜ ਕੱਲ੍ਹ ਕਹਿ ਰਹੇ ਆ ਵੀ ਉਸ ਬਾਹਰਲੇ ਦੇਸ਼ਾਂ ਵਿੱਚ ਕੁਛ ਨਹੀਂ ਰੱਖਿਆ। ਬਾਈ, ਇਹਦੇ ਵਿੱਚ ਟਾਈਮ ਕਿੰਨਾ ਕੁ ਲੱਗ ਜਾਂਦਾ ਵਿੱਚ ਤਿਆਰ ਕਰਨ 'ਚ?
ਇਹ 'ਚ ਟਾਈਮ ਲੱਗ ਜਾਂਦਾ ਜੀ ਆਪਣਾ ਤੀਹ ਤੋਂ ਪੈਂਤੀ ਦਿਨ ਲੱਗ ਜਾਂਦੇ ਨੇ ਜੀ ਮਸ਼ਰੂਮ ਬਾਹਰ ਆਉਣ ਤੇ ਜੀ, ਤੇ ਹੌਲੀ ਹੌਲੀ ਸਿਸਟਮ ਵੱਧਦਾ ਜਾਂਦਾ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਕਿਹੜੇ ਕਿਹੜੇ ਦੇਸ਼ ਬਾਈ, ਕਿਹੜੇ ਕਿਹੜੇ ਜਾਂਦਾ ਤੁਹਾਡਾ, ਕਿਹੜੀ ਕੰਟਰੀ ਜਾਣ ਲੱਗਾ ਤੁਹਾਡਾ ਜੀ?
ਸਾਡਾ ਜੀ ਲੁਧਿਆਣੇ ਜਾਂਦਾ, ਜਲੰਧਰ ਜਾਂਦਾ ਜੀ, ਸੁਨਾਮ, ਸੰਗਰੂਰ ਜੀ ਮਾਰਕੀਟਿੰਗ ਹੁੰਦੀ ਸਾਡੀ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਮਤਲਬ ਜਿਹੜਾ ਤੁਸੀਂ ਹੋਲ ਹੋਲਸੇਲ ਰੇਟ ਤੇ ਵੇਚ ਰਹੇ ਹੋ ਜਾਂ ਤੁਸੀਂ ਮਤਲਬ ਵੀ ਕਿੱਦਾਂ ਵੇਚ ਰਹੇ ਹੋ?
ਨਾ ਹੋਲਸੇਲ ਤੇ ਜੀ, ਸਾਡਾ ਮੰਡੀਕਰਨ ਰੇਟ ਤੇ ਵਿਕਦਾ ਜੀ ਉੱਥੇ, ਮੰਡੀ ਦੇ ਆਪਦੀ ਹੁੰਦੀ ਹੈ ਜੀ।
ਠੀਕ ਹੈ, ਮੰਡੀਕਰਨ ਦੇ ਰੇਟ ਨੇ। ਠੀਕ ਹੈ। ਅੱਜ ਕੱਲ੍ਹ ਕੀ ਰੇਟ ਚੱਲ ਰਿਹਾ ਬਾਈ ਇਹਦਾ ਜੀ?
ਸਾਡਾ ਇਸ ਟਾਈਮ ਜੀ ਸੱਤਰ ਅੱਸੀ ਰੁਪਏ ਚੱਲ ਰਿਹਾ ਜੀ,
ਅੱਛਾ ਅੱਛਾ। ਮਤਲਬ ਜੇ ਉਹ ਤੁਸੀਂ ਤਾਂ ਇਕੱਲਾ ਮੰਡੀਕਰਨ ਕਰਨਾ, ਉਹ ਅਗਲਾ ਤੁਸੀਂ ਉਹ ਜਿਹੜੇ ਬੰਦਾ ਲੈ ਰਿਹਾ ਉਹ ਆਪਣੇ ਅਲੱਗ ਰੇਟ ਤੇ ਵੇਚਦਾ ਹੋਊਗਾ।
ਅਲੱਗ ਰੇਟ ਤੇ ਵੇਚਦਾ ਜੀ।
ਠੀਕ ਹੈ, ਠੀਕ ਹੈ। ਲਓ ਜੀ, ਅੱਜ ਤੁਹਾਨੂੰ ਮਸ਼ਰੂਮ ਫਾਰਮ ਦਿਖਾਇਆ। ਜੇ ਤੁਹਾਨੂੰ ਬਾਈ ਜੀ ਵੀਡੀਓ ਵਧੀਆ ਲੱਗੀ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। ਧੰਨਵਾਦ ਦੋਸਤੋ। ਅੱਜ ਆਪਾਂ।